ਗੁਰੂ ਜੀ ਨੇ ਹੁਣ ਬੀਬੀ ਭਾਨੀ ਲਈ ਇਟ ਨੂੰ ਸੋਨੇ ਦੀ ਕਿੱਦਾਂ ਬਣਾਇਆ ਸੀ? ਗੁਰੂ ਅਮਰਦਾਸ ਜੀ ਦੀਆਂ ਦੋ ਲੜਕੀਆਂ ਸਨ, ਇੱਕ ਸੀ ਬੀਬੀ ਦਾਨੀ, ਦੂਜੀ ਬੀਬੀ ਭਾਨੀ। ਬੀਬੀ ਭਾਨੀ ਜੀ ਪਿਤਾ ਜੀ ਨੂੰ ਕੇਵਲ ਪਿਤਾ ਦੇ ਰੂਪ ਵਿੱਚ ਹੀ ਨਹੀਂ, ਸਗੋਂ ਗੁਰੂ ਤੇ ਪ੍ਰਭੂ ਦੇ ਰੂਪ ਵਿੱਚ ਵੀ ਵੇਖਦੀ ਸੀ ਵੀ ਮੇਰਾ ਪਿਤਾ ਇੱਕ ਪਿਤਾ ਨਹੀਂ ਹੈ, ਰੱਬ ਵੀ ਹੈ। ਮੰਨ ਲਓ ਇਹ ਭਗਤੀ ਦਾ ਰੂਪ ਨੇ, ਬਹੁਤ ਵੱਡੇ ਭਾਗਾਂ ਵਾਲੀ ਹੈ, ਜਿਸ ਦਾ ਪਿਤਾ ਵੀ ਗੁਰੂ ਤੇ ਪਤੀ ਨੇ ਵੀ ਗੁਰੂ ਬਣਨਾ ਹੈ, ਪੁੱਤਰ ਵੀ ਗੁਰੂ ਤੇ ਪੋਤਰਾ ਵੀ ਗੁਰੂ ਬਣਨਾ ਹੈ। ਬੀਬੀ ਭਾਨੀ ਜੀ ਅਜਿਹੀ ਸੇਵਾ ਕਰਦੇ ਸਨ ਜਿਸ ਨੂੰ ਵੇਖ ਕੇ ਗੁਰੂ ਅਮਰਦਾਸ ਜੀ ਬਹੁਤ ਪ੍ਰਸੰਨ ਹੁੰਦੇ ਨੇ, ਬੜੇ ਖੁਸ਼ ਹੁੰਦੇ ਨੇ। ਇੱਕ ਬਾਪ ਵੇਖਦਾ ਮੇਰੀ ਧੀ ਗੁਰੂ ਘਰ ਸੇਵਾ ਕਰ ਰਹੀ ਹੈ, ਬਾਣੀ ਪੜ੍ਹਦੀ ਪਈ, ਸਿਰ ਤੇ ਚੁੰਨੀ ਹੈ, ਸਿਰ ਨੰਗਾ ਨਹੀਂ ਹੋਣ ਦਿੰਦੀ। ਨਹੀਂ ਤੇ ਆਮ ਤੌਰ ਤੇ ਅਸੀਂ ਵੇਖਦੇ ਪਏ ਹਾਂ, ਸਾਡੀਆਂ ਘਰਾਂ 'ਚ, ਘਰਾਣਿਆਂ 'ਚ ਧੀਆਂ ਭੈਣਾਂ ਨੇ ਅੰਮ੍ਰਿਤ ਛਕਿਆ, ਗੁਰਦੁਆਰਾ ਸਾਹਿਬ 'ਚ ਸਿਰਫ ਆਉਣ ਲੱਗਿਆਂ ਆਪਾਂ ਚੁੰਨੀ ਸਿਰ ਤੇ ਲੈਣੀ, ਕੇਸਕੀ ਲੈਣੀ, ਉਸ ਤੋਂ ਬਾਅਦ ਅਸੀਂ ਕਾਲਜ ਜਾਣਾ, ਸਾਡਾ ਸਿਰ ਨੰਗਾ, ਗਲੀ 'ਚ ਘੁੰਮਣੇ ਸਿਰ ਨੰਗਾ। ਇੱਥੋਂ ਕਈ ਤੇ ਭੈਣਾਂ ਬਾਹਰ ਜਾਂਦੀਆਂ ਸਿਰ ਨੰਗਾ ਕਰ ਛੱਡਦੀਆਂ ਨੇ। ਬਸ ਟੈਂਪਰੇਰੀ ਕੰਮ ਸਾਰਨਾ ਸੀ, ਗੁਰੂ ਕੋਲ ਜਾ ਆਏ ਹਾਂ, ਮੱਥਾ ਟੇਕਣਾ ਸੀ, ਪ੍ਰਸ਼ਾਦ ਲੈ ਲਿਆ ਤੇ ਲੈ ਲਿਆ, ਹੁਣ ਬਾਹਰ ਆ ਗਏ, ਹੁਣ ਕੀ ਹੈ? ਜਾਂਦੇ ਵਿਕਾਰਾਂ ਨੇ ਘੇਰਾ ਪਾ ਲਿਆ, ਵਿਕਾਰ ਕਲਯੁਗ ਨੇ ਘੇਰਾ ਪਾ ਲਿਆ ਵੀ ਪਹਿਲਾਂ ਤੂੰ ਅੰਦਰ ਸੀ, ਗੁਰੂ ਦੇ ਹੁਕਮ 'ਚ ਸੀ, ਇੱਥੇ ਬਾਹਰ ਸਾਡਾ ਹੁਕਮ ਹੈ। ਤੇ ਜੇ ਨਾਮ ਜਪਦੀ ਜਾਂਦੀ, ਗੁਰੂ ਦਾ ਭੈ ਅੰਦਰ ਹੁੰਦਾ, ਗੁਰੂ ਨੂੰ ਸਿਮਰਦੀ ਜਾਂਦੀ, ਚੁੰਨੀ ਸਿਰ ਤੋਂ ਲਹਿੰਦੀ ਨਾ, ਤੇ ਕਲਯੁਗ ਲਾਗੇ ਆਉਣਾ ਹੀ ਨਹੀਂ ਸੀ, ਕਿਉਂਕਿ ਕਲਯੁਗ ਬਾਬੇ ਤਾਰਿਆ। ਇੱਥੇ ਤੇ ਗੁਰੂ ਨਾਨਕ ਸਾਹਿਬ ਨੇ ਕਲਯੁਗ ਨੂੰ ਤਾਰਿਆ ਸੀ, ਲੇਕਿਨ ਅੱਜ ਕਲਯੁਗ ਦੇ ਅਧੀਨ ਹੋ ਗਿਆ ਸਾਰਾ ਸੰਸਾਰ। ਹੁਣ ਵੇਖੋ, ਬੀਬੀ ਭਾਨੀ ਜੀ ਅਜੀਬ ਸੇਵਾ ਕਰਦੇ ਸਨ, ਜਿਹਨੂੰ ਗੁਰੂ ਅਮਰਦਾਸ ਜੀ ਵੇਖ ਕੇ ਬੜੇ ਪ੍ਰਸੰਨ ਹੁੰਦੇ, ਬੜੇ ਖੁਸ਼ ਹੁੰਦੇ। ਅੰਮ੍ਰਿਤ ਵੇਲੇ ਆ ਕੇ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕਰਦੇ। ਗੁਰੂ ਜੀ ਨੂੰ ਇਸ ਦੀ ਸੇਵਾ ਬਹੁਤ ਭਾਉਂਦੀ ਹੈ, ਚੰਗੀ ਲੱਗਦੀ, ਕੈਸੀ ਸੇਵਾ ਕਰਦੇ ਹੋਣਗੇ ਬੀਬੀ ਭਾਨੀ ਜੀ। ਇੱਕ ਦਿਨ ਬੀਬੀ ਭਾਨੀ ਨੇ ਗੁਰੂ ਜੀ ਕੋਲ ਬੈਠ ਕੇ ਨਿਮਰਤਾ ਨਾਲ ਬੇਨਤੀ ਕੀਤੀ, ਗੁਰੂ ਜੀ, ਸਾਡੇ ਕਈ ਸ਼ਰੀਕ ਬਹੁਤ ਅਮੀਰ ਨੇ ਤੇ ਹੰਕਾਰੀ ਵੀ ਨੇ, ਉਹ ਸਭ ਨੂੰ ਉੱਚਾ ਨੀਵਾਂ ਬੋਲਦੇ ਨੇ, ਉਹਨਾਂ ਦੀ ਇਸਤਰੀਆਂ ਮੈਨੂੰ ਵੀ ਤਰਕਾਂ ਕਰਦੀਆਂ ਨੇ, ਕਿਉਂਕਿ ਮੈਂ ਸਧਾਰਨ ਕੱਪੜੇ ਪਾਉਂਦੀ ਹਾਂ, ਝੇਡਾਂ ਕਰਦੀਆਂ ਨੇ। ਉਹ ਸੁੰਦਰ ਕੱਪੜੇ ਪਾ ਕੇ, ਕੀਮਤੀ ਗਹਿਣੇ ਪਾ ਕੇ ਮੈਨੂੰ ਤਾਨੇ ਮਾਰਦੀਆਂ ਨੇ ਕਿ ਗੁਰੂ ਅਮਰਦਾਸ ਜੀ ਦੀ ਲੜਕੀ ਹੈ, ਪਰ ਇਸ ਦੇ ਕੱਪੜੇ ਕਿੰਨੇ ਸਾਦੇ ਹੈ।
ਸਿੰਪਲ ਜਿਹੇ ਨੇ, ਇਸ ਕੋਲ ਗਹਿਣੇ ਵੀ ਨਹੀਂ। ਗੁਰੂ ਜੀ ਅੰਤਰਜਾਮੀ ਨੇ। ਇਸ ਦੇ ਮਨ ਦੀ ਜਾਣ ਕੇ ਕਿਹਾ, ਇਹ ਇੱਟ ਜੋ ਪਈ ਹੈ, ਜੇ ਇੰਨਾ ਸੋਨਾ ਹੋਵੇ ਤਾਂ ਤੇਰਾ ਕੰਮ ਸਰ ਜਾਵੇਗਾ, ਜੇ ਸਰਦਾ ਤਾਂ ਇਹ ਇੱਟ ਚੁੱਕ ਲੈ, ਲੈ ਆ। ਤੇ ਬੀਬੀ ਭਾਨੀ ਜੀ ਨੇ ਕਿਹਾ, ਆਪ ਜੀ ਸਭ ਜਾਣਦੇ ਹੋ। ਜਦੋਂ ਬੀਬੀ ਭਾਨੀ ਇੱਟ ਚੁੱਕ ਕੇ ਲਿਆਈ, ਗੁਰੂ ਜੀ ਨੇ ਇੱਟ ਵੱਲ ਵੇਖ ਕੇ ਉਸ ਨੂੰ ਮਿੱਟੀ ਤੋਂ ਸੋਨੇ ਦੀ ਬਣਾਤਾ। ਕਿਹਾ, ਲੈ ਭਾਨੀ, ਆਪਣੇ ਤੇ ਬੱਚਿਆਂ ਦੇ ਗਹਿਣੇ ਬਣਾ ਲਓ, ਅਸੀਂ ਤੁਹਾਡੇ ਤੋਂ ਕੁਝ ਨਹੀਂ ਛੁਪਾਇਆ, ਅੱਗੇ ਤੁਸੀਂ ਬਹੁਤ ਅਮੀਰ ਹੋ ਜਾਓਗੇ। ਤਾਂ ਬੀਬੀ ਭਾਨੀ ਹੋਰ ਨਿਮਰਤਾ ਵਿੱਚ ਆ ਗਈ, ਗੁਰੂ ਜੀ ਨੂੰ ਬੰਦਨਾ ਕਰਕੇ ਸੋਨੇ ਦੀ ਇੱਟ ਨੂੰ ਲੈ ਕੇ ਘਰ ਚਲੀ ਗਈ। ਇਹ ਗੁਰੂ ਦਾ ਪ੍ਰੇਮ ਹੈ। ਹੁਣ ਬੀਬੀ ਭਾਨੀ ਨੇ ਸਹਿ ਸੁਭਾਅ ਗੱਲ ਕੀਤੀ ਸੀ ਕਿ ਆਪਣੇ ਸ਼ਰੀਕ ਵਿੱਚ ਜਿਹੜੀਆਂ ਬੀਬੀਆਂ ਨੇ ਜਾਂ ਸਾਡੀਆਂ ਭਰਜਾਈਆਂ ਨੇ ਜਾਂ ਨਣਦਾਂ ਨੇ ਜਾਂ ਘਰ ਵਿੱਚ ਤਾਈਆਂ ਚਾਚੀਆਂ ਨੇ, ਸਾਨੂੰ ਉਹ ਇੱਦਾਂ ਦੀ ਗੱਲਾਂ ਕਰਦੀਆਂ, ਟਿੱਚਰਾਂ ਕਰਦੀਆਂ ਨੇ ਕਿ ਗੁਰੂ ਅਮਰਦਾਸ ਦੀ ਲੜਕੀ ਸਾਦੇ ਬਾਣੇ, ਨਾ ਕੋਈ ਗਹਿਣਾ ਗੱਟਾ ਪਾਇਆ, ਐਡਾ ਵੱਡਾ ਗੁਰੂ ਤੇ ਪਰਿਵਾਰ ਸਾਦਾ। ਪਰ ਉਹ ਨਹੀਂ ਸਨ ਜਾਣਦੇ ਕਿ ਬੀਬੀ ਭਾਨੀ ਜੀ ਜਿਹੜੀ ਸੇਵਾ ਕਰਦੇ ਨੇ, ਉਹ ਅਸੀਂ ਸੇਵਾ ਕਮਾ ਨਹੀਂ ਸਕਦੇ। ਗਹਿਣੇ ਗੱਟੇ 'ਚ ਕੁਝ ਨਹੀਂ ਹੈ, ਸੋਹਣਿਆਂ ਕੱਪੜਿਆਂ 'ਚ ਕੁਝ ਨਹੀਂ ਹੈ। ਸਤਿਗੁਰੂ ਦੇ ਆਖਦੇ ਨੇ, ਜਿਹਦਾ ਮਨ ਸੋਹਣਾ ਉਹਦਾ ਸਭ ਕੁਝ ਸੋਹਣਾ ਹੈ। ਮਨ ਜੀਤੋ, ਮਨ ਨੂੰ ਸੁੰਦਰ ਬਣਾਓ, ਮਨ ਜੀਤੈ ਜਗ ਜੀਤ, ਸੇਈ ਸੁੰਦਰ ਸੋਹਣੇ ਸਾਧ ਸੰਗ ਚਲੇ ਬਹਿਣੇ। ਇੱਦਾਂ ਗੁਰੂ ਨੇ ਨਜ਼ਰ ਨਾਲ ਵੇਖਿਆ, ਇੱਟ ਨੂੰ ਸੋਨੇ ਦੀ ਬਣਾ ਦਿੱਤਾ। ਤੇ ਬੀਬੀ ਭਾਨੀ ਨੇ ਕਿਹਾ, ਲਓ ਤੁਹਾਡਾ ਵੀ ਸ਼ੌਂਕ ਹੈ, ਤੁਸੀਂ ਵੀ ਆਪਣੇ ਪਰਿਵਾਰ ਲਈ ਕੁਝ ਨਾ ਕੁਝ ਬਣਾ ਲਓ। ਤੇ ਇੱਦਾਂ ਗੁਰੂ ਦੀ ਅਪਾਰ ਕਿਰਪਾ ਨਾਲ ਸਤਿਗੁਰੂ ਜੀ ਨੇ ਉਸ ਇੱਟ ਨੂੰ ਸੋਨੇ ਦੀ ਬਣਾਤਾ। ਸਤਿਗੁਰੂ ਕੁਝ ਵੀ ਕਰ ਸਕਦੇ ਨੇ, ਅੰਤਰਜਾਮੀ ਨੇ, ਪਰ ਜੇ ਸਾਡੀ ਨੀਅਤ ਚੰਗੀ ਹੋਵੇ, ਸਾਡੇ ਵਿਚਾਰ ਚੰਗੇ ਹੋਣ, ਸਾਡੀ ਸੋਚ ਚੰਗੀ ਹੋਵੇ, ਜੇ ਗੁਰੂ ਨੇ ਮੈਨੂੰ ਦਿੱਤਾ ਹੈ, ਇੰਨਾ ਕੁਝ ਦਿੱਤਾ ਹੈ, ਮੈਂ ਉਹਨੂੰ ਵੰਡ ਕੇ ਛਕਾਂ। ਨਾਲ ਸਾਡੇ ਤੇ ਸਿਧਾਂਤ ਵੀ ਲਾਗੂ ਹੋ ਗਿਆ ਗੁਰੂ ਨਾਨਕ ਸਾਹਿਬ ਦਾ, ਕਿਰਤ ਵੀ ਕਰੋ, ਨਾਮ ਵੀ ਜਪੋ, ਵੰਡ ਕੇ ਵੀ ਛਕੋ। ਤੇ ਇਹ ਕਿੱਦਾਂ ਕਰਨੀ ਹੈ? ਤਨ, ਮਨ, ਧਨ। ਕਿਰਤ, ਨਾਮ ਜਪਣਾ, ਵੰਡ ਛਕਣੀ, ਤਿੰਨ ਉਹ ਨੇ ਤੇ ਤਿੰਨ ਹੀ ਇਹ ਨੇ। ਤੇ ਮਹਾਰਾਜ ਕਹਿੰਦੇ ਨੇ ਕਿਰਤ ਕਰਨੀ ਹੈ, ਜਿਹੜਾ ਅੱਜ ਦਾ ਨੌਜਵਾਨ ਹੈ, ਭਾਈ ਹੈ, ਬੀਬੀ ਹੈ, ਬੱਚਾ ਹੈ, ਜਿਹੜਾ ਚੱਲ ਕੇ ਗੁਰੂ ਘਰ ਜਾ ਸਕਦਾ ਹੈ, ਸੇਵਾ ਕਰ ਸਕਦਾ ਹੈ, ਉਹ ਤਨ ਕਰਕੇ ਸੇਵਾ ਕਰੇ। ਜਿਹੜਾ ਨਹੀਂ ਚੱਲ ਕੇ ਜਾ ਸਕਦਾ, ਘਰ ਬਹਿ ਕੇ ਮਨ ਕਰਕੇ ਸੇਵਾ ਕਰੇ, ਕੋਲ ਬਿਠਾਏ ਪੋਤਰਿਆਂ ਨੂੰ ਬਾਣੀ ਦਾ ਪਾਠ ਸਿਖਾਏ।
ਜਿਹਦੇ ਕੋਲ ਸਮਾਂ ਨਹੀਂ ਹੈ, ਧਨ ਬਹੁਤ ਹੈ, ਵੀ ਮੇਰੇ ਕੋਲ ਸਮਾਂ ਲੱਗਦਾ ਨਹੀਂ, ਚਲੋ ਕਦੀ ਕਦਾਰ ਜਾਏ, ਉਹ ਆਪਣੀ ਕਮਾਈ ਚੋਂ ਦਸਵਾਂ ਹਿੱਸਾ ਕੱਢ ਕੇ ਜਾਂ ਦੂਣਾ ਕੱਢ ਕੇ ਗਰੀਬਾਂ ਨੂੰ ਦਾਨ ਕਰੇ, ਭਲੇ ਵਾਸਤੇ, ਪੜ੍ਹਾਈ ਵਾਸਤੇ, ਦਵਾ ਵਾਸਤੇ, ਕੱਪੜੇ ਵਾਸਤੇ, ਘਰ ਵਾਸਤੇ, ਪਿਆਸੇ ਨੂੰ ਪਾਣੀ, ਭੁੱਖੇ ਨੂੰ ਅੰਨ, ਇਹ ਚੀਜ਼ਾਂ ਸਿਰ ਤਨ ਮਨ ਧਨ ਸਭ ਸੌਂਪ ਗੁਰੂ ਕੋ, ਇਹ ਅਰਪਣ ਕਰਦੇ। ਹੁਕਮ ਮੰਨਿਆ ਭਾਈ, ਗੁਰੂ ਦੇ ਹੁਕਮ ਨੂੰ ਮੰਨੋਗੇ ਤੇ ਖੁਸ਼ੀ ਹੈ, ਜੇ ਗੁਰੂ ਦੇ ਹੁਕਮ ਦੀ ਉਲੰਘਣਾ ਕਰੋਗੇ ਤੇ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਰੋਗੀ ਬਣ ਜਾਵਾਂਗੇ। ਗੁਰੂ ਤੋਂ ਲੈਣ ਆਏ ਆ, ਉਹ ਨਿਮਰਤਾ ਤੋਂ ਲੈ ਸਕਦੇ ਹਾਂ। ਗੁਰੂ ਕਿਰਪਾ ਕਰੇ। ਗੁਰਬਾਣੀ ਦਾ ਭਾਵ ਗੁਰੂ ਸਾਹਿਬ ਤੇ ਬੀਬੀ ਭਾਨੀ ਜੀ ਦੀ ਸਿੱਖਿਆ ਸੇਵਾਵਾਂ ਆਪਣੇ ਹਿਰਦੇ ਵਿੱਚ ਵਸਾਈਏ, ਜੀਵਨ ਨਾਲ ਜੋੜੀਏ, ਜੀਵਨ ਸਫਲੇ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।